ਨੇ ਜਿਹਨੇ ਇਹ ਕੀ ਰੇਟ ਲੱਗ ਜਾਣਗੇ?
ਇਹ ਬਾਈ ਕੋਈ ਗੱਲ ਨਹੀਂ, ਰੇਟ ਰੂਟ ਦੀ ਕਿਹੜੀ ਗੱਲ ਆ, ਹੁਣ ਆਪਾਂ ਨੂੰ ਵੀ ਪਤਾ ਵੀ ਕਿਸੇ ਭੈਣ ਭਾਈ ਨੂੰ ਉਹਦੀ ਕੋਈ ਲੋੜ ਨਹੀਂ ਹੈਗੀ, ਇਹ ਕਿਹੜਾ ਕੋਈ ਦੁੱਧ ਰੜਕਣਾ ਹੈਗਾ। ਦੇਖੋ, ਇਹਦੀ ਕਿਸੇ ਭੈਣ ਭਾਈ ਨੇ ਕੋਈ ਸੇਵਾ ਕਰਨੀ ਆ ਵੀ ਸਾਨੂੰ ਵੀ ਐ ਵੀ ਸਾਨੂੰ ਥੋੜਾ ਜਿਹਾ ਮੌਕਾ ਮਿਲ ਜੂ ਸੇਵਾ ਦਾ। ਹੁਣ ਸਾਡੇ ਕੋਲੇ ਪ੍ਰਮਾਤਮਾ ਨੇ 50 ਚੀਜ਼ਾਂ ਬਖਸ਼ੀਆਂ ਨੇਗੀਆਂ।
ਠੀਕ ਆ ਜੀ।
ਜੇ ਇੱਕ ਚੀਜ਼ ਦੇ ਵਿੱਚ ਅਸੀਂ ਸਾਵੇਂ ਭਾਅ ਵੀ ਦੇ ਦਾਂਗੇ, ਲੈ ਭਾਈ ਤੂੰ ਗਾਹਾਂ ਖਿਦਮਤ ਕਰ, ਜਿੰਨੇ ਜੋਗਰੇ ਅਸੀਂ ਕਰ ਦਿਆਂਗੇ।
ਠੀਕ ਆ।
ਇਹ ਮੰਨ ਲਓ ਜੀ ਆਪਾਂ ਨੂੰ ਇਹ 60 ਕੁ ਰੁਪਏ ਦਾ ਪੈ ਜਾਊਗਾ ਜੀ ਇਹ।
ਠੀਕ ਆ, ਜੇ ਇਕੱਠੇ ਲਿਜਾਣੇ ਕਿਸੇ ਨੇ?
ਬਸ ਇਹ ਥੋਕ ਰੇਟ ਹੀ ਹੈ ਜੀ, 60 ਰੁਪਏ ਇਹ।
ਠੀਕ ਆ ਜੀ।
ਵੀ ਇਹ ਆਪਣਾ ਥੋਕ ਰੇਟ 60 ਰੁਪਏ ਪੀਸ ਆਪਾਂ ਲਾਵਾਂਗੇ ਜੀ ਉਰੇ ਬੰਦੇ ਨੂੰ।
ਠੀਕ ਆ। ਆਹ ਕੀ
ਬਾਕੀ ਮੇਰਾ ਵੀਰ ਇਹ ਆ ਦੇਖੋ ਜੀ, ਆਪਣੇ ਕੋਲੇ ਤੰਦੂਰ ਨੇ ਪਹਿਲੇ ਨੰਬਰ ਤੇ ਜੀ ਇਹ।
ਠੀਕ ਆ ਜੀ।
ਵੀ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਿਕਾਇਤ ਆਉਂਦੀ ਹੈ ਤੰਦੂਰ ਦੀ, ਤਾਂ ਆਪਾਂ ਦੇਣਦਾਰ ਆ ਜੀ, ਆਪਾਂ ਫੋਨ ਨੰਬਰ ਕਾਰਡ ਸਭ ਕੁਝ ਦਵਾਂਗੇ, ਓਕੇ। ਕੋਈ ਕਿਸੇ ਤਰ੍ਹਾਂ ਦੀ ਨੁਕਸ ਆਉਂਦਾ ਆਪਾਂ ਉਹਦਾ ਦੇਣਦਾਰ ਆਂਗੇ।
ਇਹ ਕੀ ਰੇਟ ਪਊ ਬਾਈ?
ਇਹਦਾ ਰੇਟ ਰੂਟ ਕੋਈ ਗੱਲ ਨਹੀਂ ਵੀਰੇ, ਦੇਖੋ ਕਈ ਸਾਈਜ਼ ਆਉਂਦੇ ਨੇ ਰੇਟ ਦੇ, ਜਿਵੇਂ ਕਹਿੰਦੇ ਨੇ 300 ਰੁਪਏ ਤੋਂ ਸਟਾਰਟ ਹੋ ਜਾਂਦਾ ਉਹਦੀ ਸਹੀ ਮਾਇਨਾਂ ਤੇ।
ਕੁੰਡੇ, ਕੁੱਜੇ,
ਇਹ ਗਾਹਾਂ ਵਾਸਤੇ ਉਦੋਂ ਬਾਅਦ ਜਿੰਨਾ ਮਰਜ਼ੀ ਲੈ ਲਓ। ਦੇਖੋ ਵੀਰੇ, ਆਪਣੇ ਕੋਲੇ ਦੇਖੋ, ਆਹ ਦੇਖੋ ਮੇਰਾ ਵੀਰ, ਕੋਈ ਵੀ ਆਈਟਮ ਆਪਾਂ ਫੜਾਂਗੇ, ਕੋਈ ਚੱਕਰ ਨਹੀਂ ਹੈਗਾ, ਜਿਹਦੇ ਵਿੱਚੋਂ ਵੀ ਆਪਾਂ ਨੂੰ ਆਹ ਕੁੰਡੇ ਪਏ ਨੇ, ਆਹ ਤਾਪਲੇ ਨੇ, ਆਹ ਪਾਣੀ ਵਾਲੇ ਕੈਂਪਰ ਨੇ, ਆਹ ਤਵਾ ਆ ਗਿਆ ਮਿੱਟੀ ਦਾ ਆਪਣਾ।
ਠੀਕ ਹੈ ਜੀ।
ਆਪਣੇ ਕੋਲੇ ਪੰਜ ਚਾਰ ਦਿਨਾਂ ਤੱਕ ਕੂਕਰ ਵੀ ਆ ਜਾਣਗੇ, ਕੂਕਰ ਵੀ ਪਏ ਨੇ ਆਪਣੇ ਕੋਲੇ, ਫਰਾਈ ਪੀਨ ਪਏ ਨੇ ਚਾਹ ਵਾਸਤੇ, ਜੱਗ, ਗਲਾਸ, ਜੋ ਵੀ ਚੀਜ਼ ਆਪਾਂ ਨੂੰ ਮੁਲਤਾਨੀ ਮਿੱਟੀ ਦੀ ਲੋੜ ਹੈਗੀ, ਸਾਰੀ ਵੈਰਾਈਟੀ ਕੁੱਲ ਬਟਾ ਕੁੱਲ ਮਿਲੂ ਵੀਰੇ, ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਇਹ ਚੀਜ਼ਾਂ ਜੇ ਆਪਾਂ ਵਰਤਾਂਗੇ ਤਾਂ ਥੋੜਾ ਜਿਹਾ ਆਪਾਂ ਨੂੰ ਪਤਾ ਵੀ ਆਪਣੇ ਕਈ ਚੀਜ਼ਾਂ ਲਈ ਇਹ ਬਲੱਡ ਪ੍ਰੈਸ਼ਰ ਲਈ, ਸ਼ੂਗਰ ਲਈ ਕੰਟਰੋਲ ਕਰਦਾ ਇਹ ਭਾਂਡੇ। ਕਈ ਚੀਜ਼ਾਂ ਨੂੰ ਆਪਾਂ ਨੂੰ ਬਚਾਅ ਕਰ ਰਹੇ ਨੇ। ਜਿਵੇਂ ਅੱਗੇ ਆਪਣੇ ਸਿਆਣਿਆਂ ਨੇ ਕਿਹਾ ਸੀ ਪਿੱਤਲ ਦਾ ਭਾਂਡਾ ਹੈਗਾ ਆਪਣਾ, ਵੀ ਪਿੱਤਲ ਦੇ ਭਾਂਡੇ ਨਾਲ ਆਪਣਾ ਬਚਾਓ ਹੈਗਾ ਸਟੀਲ ਤੋਂ ਬਿਨਾਂ। ਉਹੀ ਕੰਮ ਹੁਣ ਇਹ ਮਿੱਟੀ ਦਾ ਜੀ। ਮਿੱਟੀ ਦਾ ਦੇਖੋ ਥੋੜੀ ਦੇਖਣੀ ਰੱਖਣੀ ਪਈ ਆ ਦੇਖਭਾਲ, ਥੋੜੀ ਜਿਹੀ ਸਮਾਈ ਦਾ ਮੁੱਲ ਆ ਜੀ ਇਹਦਾ।
ਇਹ ਕੀ ਰੇਟ ਪੈ ਜੂ ਆਪਾਂ ਨੂੰ ਇਹ ਤਵਾ ਜੀ?
ਇਹ ਸਾਰੇ 80 ਕੁ ਰੁਪਏ ਦਾ ਜੀ ਇਹ ਕੁੱਲ ਬਿੱਲ।
ਠੀਕ ਆ ਜੀ।
ਬਾਕੀ ਕੋਈ ਗੱਲ ਨਹੀਂ, ਉਹੋ ਜਿਹਾ ਮਾਨ ਤਾਨ ਹੋਰ ਵੀ ਹੋ ਜਾਊਗਾ ਜੀ।
ਹੋਰ ਦਿਖਾ ਦਿਓ ਜੀ ਹੋਰ।
ਹੋਰ ਆਪਣੇ ਕੋਲ ਦੇਖੋ ਜੀ, ਆਹ ਮਿੱਟੀ ਦਾ ਟੇਪਣਾ ਜੀ।
ਠੀਕ ਆ ਜੀ।
ਇਹ ਮਿੱਟੀ ਦਾ ਨਵਾਂ ਟੇਪਣਾ ਜੀ, ਵੀ ਇਹਦੇ ਵਿੱਚ ਦੇਖੋ ਲੱਗਿਆ ਉੱਪਰ ਸ਼ਿਕੰਜਾ ਰਬੜ ਦਾ ਹੈਗਾ, ਪਰ ਜਿਹੜੇ ਆ ਬਰਤਨ ਵਿੱਚ ਮਿੱਟੀ ਦੇ ਬਣੇ ਹੋਏ ਨੇ ਜਿਹਦੇ ਵਿੱਚ। ਇਹ ਮਿੱਟੀ ਵਾਲਾ ਬਰਤਨ ਆ ਗਿਆ ਜੀ।
ਯਾਨੀ ਜਿਹੜੀ ਵੀ ਚੀਜ਼ ਆ ਸਾਰੀ ਵਾਜਬ ਰੇਟ ਤੇ ਦੇ ਦੋਗੇ?
ਵਾਜਬ ਮਿਲੂਗੀ। ਆਹ ਤਵਾ ਆ ਗਿਆ ਜੀ ਆਪਣੇ ਕੋਲ, ਕਲਕੱਤੇ ਦੀ ਆਈਟਮ ਆ ਜੀ ਇਹ।
ਠੀਕ ਹੈ ਜੀ।
ਇਹ ਤਵਾ ਆ ਗਿਆ ਕਲਕੱਤੇ ਦਾ। ਅਗਲਾ ਸੋਚਣ ਵਾਲਾ ਸੋਚਦਾ ਵੀ ਪਤਾ ਨਹੀਂ ਕਾਲਾ ਰੰਗ ਕਰਿਆ ਇਹਦੇ ਉੱਤੇ, ਪਰ ਇਹਦੇ ਉੱਤੇ ਆਪਾਂ ਕਿਤੇ ਵੀ ਬੰਦਾ ਸ਼ਰਤੀ ਇਲਾਜ ਕਰਕੇ ਕਹਿੰਦੇ ਆਪਾਂ ਕਹਿ ਰਹੇ ਹਾਂ ਵੀ ਵਾਅਦਾ ਕਰਕੇ ਵੀ ਜੇ ਕਾਲਾ ਰੰਗ ਕਰਿਆ ਹੋਵੇ ਤਾਂ ਆਪਾਂ ਨੂੰ ਕੰਪਨੀ ਵੱਲੋਂ ਆਪਾਂ ਲਾਂਭਾ ਦੇ ਸਕਦੇ ਹਾਂ।
ਠੀਕ ਹੈ ਜੀ।
ਹਾਂ, ਏਦਾਂ ਦੀ ਕੋਈ ਗੱਲ ਨਹੀਂ ਆ।